ਮੈਂ ਐਨਐਲਸੀ ਦਾ ਵਿਧਾਇਕ ਸੰਮੇਲਨ 2025, ਜਿਹੜਾ ਕਿ ਬੋਸਟਨ ਦੇ ਵਿੱਚ ਸੀ, 3 ਤੋਂ ਲੈ ਕੇ 7 ਤਰੀਕ ਤੱਕ ਸਾਡਾ ਉਹ ਸੰਮੇਲਨ ਚੱਲਿਆ। ਜਿਹੜਾ ਮੇਰਾ ਇੰਡੀਆ ਆਉਣ ਦਾ ਸਮਾਂ ਸੀ, ਉਹ 8 ਵਜੇ ਦਾ ਸੀ, ਲੇਕਿਨ ਫਲਾਈਟ ਲੇਟ ਹੋਣ ਦੀ ਵਜ੍ਹਾ ਨਾਲ ਮੈਂ 11 ਵਜੇ ਦਿੱਲੀ ਏਅਰਪੋਰਟ ਪਹੁੰਚੀ ਕਿ ਰਾਤ ਦੇ 12 ਵਜੇ ਹੋਏ ਆ, ਜਿਹੜਾ 2 ਵਜੇ ਦਾ ਸਮਾਂ ਹੁੰਦਾ, ਥੋੜ੍ਹੀ ਬਹੁਤੀ ਨੀਂਦ ਆਉਂਦੀ ਆ, ਆਪਾਂ ਇੱਥੇ ਹੀ ਰੁਕਣਾ, ਕਿਉਂਕਿ ਪੰਜਾਬ ਭਵਨ ਦੇ ਵਿੱਚ ਸਾਡਾ ਰੂਮ ਬੁੱਕ ਸੀ। ਲੇਕਿਨ ਮੇਰਾ ਜਿਹੜਾ ਡਰਾਈਵਰ ਹੈ, ਉਹਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਨਹੀਂ ਜੀ, ਆਪਾਂ 4 ਘੰਟੇ 'ਚ ਲੁਧਿਆਣੇ ਪਹੁੰਚ ਜਾਣਾ, ਅੱਗੇ ਵੀ ਚਲੋ ਸਫ਼ਰ ਕਰਦੇ ਹਾਂ। ਬਟ ਉਹਨੂੰ ਮੈਂ ਪੁੱਛਿਆ ਕਿ ਅਗਰ ਤੁਸੀਂ ਕੰਫਰਟੇਬਲ ਹੋ ਤਦ ਆਪਾਂ ਲੁਧਿਆਣੇ ਚੱਲਾਂਗੇ, ਅਦਰਵਾਈਜ਼ ਆਪਾਂ ਇੱਥੇ ਰੁਕਾਂਗੇ, ਕਿਉਂਕਿ 20 ਘੰਟੇ ਦਾ ਸਫ਼ਰ ਮੈਂ ਪਹਿਲਾਂ ਹੀ ਕਰਕੇ ਆਈ ਸੀ। ਲੇਕਿਨ ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ ਜੀ, ਮੈਂ ਕੰਫਰਟੇਬਲ ਹਾਂ, ਕਿ ਆਪਾਂ 11 ਵਜੇ, 12 ਵਜੇ ਬਾਹਰ ਆਏ ਹਾਂ, ਆਪਾਂ 4 ਘੰਟੇ 'ਚ ਲੁਧਿਆਣੇ ਹੋਵਾਂਗੇ। ਸੋ ਮੈਂ ਉਹਨਾਂ ਦਾ ਕਹਿਣਾ ਮੰਨ ਕੇ ਅਸੀਂ ਉੱਥੋਂ ਚੱਲ ਪਏ। ਮੈਂ ਕਹਿੰਦੀ ਹਾਂ, ਮੈਂ ਉੱਪਰ ਵਾਲੇ 'ਤੇ ਬੜਾ ਭਰੋਸਾ ਕਰਦੀ ਹਾਂ ਕਿ ਜੋ ਪਰਮਾਤਮਾ ਕਰਦਾ, ਚੰਗਾ ਕਰਦਾ। ਹੋ ਸਕਦਾ ਕਿ ਇਹ ਜਿਹੜਾ ਇੰਸੀਡੈਂਟ ਹੋਣਾ ਸੀ ਤੇ ਉਹ ਫਲਾਈਟ ਲੇਟ ਹੋਣ ਦੀ ਇੱਕ ਵਜ੍ਹਾ ਸੀ ਕਿ ਉਹ ਟਾਈਮ ਆਪਾਂ ਕਦੀ ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਉਹ ਮੈਚ ਕਰ ਗਿਆ ਤੇ ਇਹ ਚੀਜ਼ ਹੋ ਗਈ। ਤੇ ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਅੱਜ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਲਈ ਮੇਰੇ ਹੱਥੋਂ ਉਹਨਾਂ ਦੀ ਹੋਰ ਸੇਵਾ ਲਿਖੀ ਸੀ ਤੇ ਅੱਜ ਮੈਂ ਹਲਕੇ ਦੇ ਵਿੱਚ ਮੌਜੂਦ ਹਾਂ। ਜੰਮੂ ਕਟੜਾ ਹਾਈਵੇ ਆ, ਉਹ ਰੋਡ ਨਾਲੋਂ 17 ਫੁੱਟ ਉੱਚਾ, ਤੇ ਜਦੋਂ ਹੀ ਗੱਡੀ ਐ ਟਰਨ ਕੀਤੀ ਤੇ ਫਿਰ ਸਾਹਮਣੇ ਮੌਤ ਹੀ ਦਿਖਾਈ ਦਿੱਤੀ ਕਿ ਗੱਡੀ ਹੁਣ ਉੱਪਰੋਂ ਥੱਲੇ ਜਾਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ। ਮੈਂ ਅਰਵਿੰਦਰ ਸਰਾਣਾ ਸਵਾਗਤ ਕਰਦਾ। ਬਿਲਕੁਲ ਜੀ, ਅੱਜ ਉਸ ਸ਼ਖਸ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨਾਲ ਇੱਕ ਟ੍ਰੈਜਡੀ ਹੋਈ, ਹਾਦਸਾ ਹੋਇਆ। ਬਿਲਕੁਲ ਜੀ, 13 ਅਗਸਤ ਨੂੰ ਰਾਤ ਨੂੰ ਜਦੋਂ ਆਪਣਾ ਨੈਸ਼ਨਲ ਜਾਂ ਅਫੀਸ਼ੀਅਲ ਟੂਰ ਕਰਕੇ ਜੋ ਵਿਧਾਇਕ ਦੀ ਇੱਕ ਮੀਟਿੰਗ ਸੀ ਅਮਰੀਕਾ ਵਿੱਚ, ਉਹ ਲੈ ਕੇ ਵਾਪਸ ਜਦੋਂ ਇੰਡੀਆ ਆ ਰਹੇ ਸੀ ਤੇ ਏਅਰਪੋਰਟ ਦਿੱਲੀ ਤੋਂ ਉਤਰੇ ਨੇ। ਉਤਰਨ ਤੋਂ ਬਾਅਦ ਜਦੋਂ ਉਹ ਆਪਣੇ ਪਰਿਵਾਰ ਤੇ ਨਾਲ ਦੇ ਸਿਕਿਉਰਿਟੀ ਨਾਲ ਵਾਪਸ ਲੁਧਿਆਣੇ ਵੱਲ ਨੂੰ ਆ ਰਹੇ ਸੀਗੇ ਤੇ ਰਸਤੇ 'ਚ ਉਹਨਾਂ ਨਾਲ ਇੱਕ ਦੁਰਘਟਨਾ ਹੁੰਦੀ ਹੈ, ਐਕਸੀਡੈਂਟ ਹੁੰਦਾ ਜੀ। ਐਕਸੀਡੈਂਟ ਹੋਣ ਤੋਂ ਬਾਅਦ ਉਹਨਾਂ ਦੇ ਸੱਟਾਂ ਲੱਗਦੀਆਂ ਨੇ। ਬਿਲਕੁਲ ਜੀ, ਰਜਿੰਦਰਪਾਲ ਕੌਰ ਛੀਨਾ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਉਹਨਾਂ ਨਾਲ ਇਹ ਘਟਨਾ ਜਦੋਂ ਘਟਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੱਟਾਂ ਲੱਗਦੀਆਂ ਨੇ। ਸੱਟਾਂ ਲੱਗਣ ਤੋਂ ਬਾਅਦ ਉਹ ਹਸਪੀਟਲ ਐਡਮਿਟ ਹੁੰਦੇ ਨੇ, ਫਿਰ ਉਹ ਘਰ ਆਉਂਦੇ ਨੇ। ਹੁਣ ਅਸੀਂ ਵੀ ਉਹਨਾਂ ਦੇ ਘਰ ਹਾਂ, ਹਾਲਾਂਕਿ ਹੁਣ ਠੀਕ ਨੇ, ਲੇਕਿਨ ਫਿਰ ਵੀ ਜੋ ਕੰਫਰਟ ਜ਼ੋਨ ਹੁੰਦਾ ਹੈ ਉਹ ਹਜੇ ਨਹੀਂ ਹੈ। ਤੁਹਾਡੇ ਨਾਲ ਮਿਲਾਨੇ ਆ ਤੇ ਐਕਚੁਅਲ ਜਾਣਦੇ ਆ ਕਿ ਉਸ ਟਾਈਮ ਕੀ ਹੋਇਆ ਸੀ ਤੇ ਕਿਸ ਤਰ੍ਹਾਂ ਹੋਇਆ ਸੀ, ਕਿਉਂਕਿ ਕਈ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਐਮਐਲਏ ਸਾਹਿਬ ਨਾਲ ਜੋ ਘਟਨਾ ਘਟਿਤ ਹੋਈ ਸੀਗੀ ਉਹ ਕਿਸ ਪ੍ਰਕਾਰ ਹੋਈ ਸੀ। ਮੈਡਮ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਦੇਖਣ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਹੋ ਜੀ?
ਬਿਲਕੁਲ ਠੀਕ ਹੈ ਜੀ। ਪਰਮਾਤਮਾ ਨੇ, ਮਤਲਬ ਜੇ ਮੈਂ ਕਹਾਂ ਤਾਂ ਮੈਂ ਮੌਤ ਨੂੰ ਬੜੇ ਨਜ਼ਦੀਕ ਤੋਂ ਦੇਖ ਕੇ ਅੱਜ ਤੁਹਾਡੇ ਵਿੱਚ ਮੌਜੂਦ ਹਾਂ।
ਕੀ ਘਟਨਾਕ੍ਰਮ ਕੀ ਹੋ ਗਿਆ? ਤੁਸੀਂ ਕਿੰਨੇ ਵਜੇ ਦਿੱਲੀ ਏਅਰਪੋਰਟ ਆਏ ਹੋ ਤੇ ਉੱਥੋਂ ਕਿਵੇਂ ਤੁਰੇ ਹੋ ਤੇ ਕੀ ਹੋ ਗਿਆ ਸੀ?
ਮੈਂ ਐਨਐਲਸੀ ਦਾ ਵਿਧਾਇਕ ਸੰਮੇਲਨ 2025, ਜਿਹੜਾ ਕਿ ਬੋਸਟਨ ਦੇ ਵਿੱਚ ਸੀ, 3 ਤੋਂ ਲੈ ਕੇ 7 ਤਰੀਕ ਤੱਕ ਸਾਡਾ ਉਹ ਸੰਮੇਲਨ ਚੱਲਿਆ। ਉਸ ਤੋਂ ਬਾਅਦ ਮੇਰਾ ਬੇਟਾ ਟੋਰਾਂਟੋ ਦੇ ਵਿੱਚ ਆ, ਮੈਂ ਆਪਣੇ ਬੇਟੇ ਨੂੰ ਮਿਲਣ ਚਲੀ ਗਈ ਤੇ 11 ਤਰੀਕ ਦੀ ਮੇਰੀ ਫਲਾਈਟ ਸੀ ਇੰਡੀਆ ਦੇ ਲਈ ਏਅਰ ਕੈਨੇਡਾ। ਉਸ ਤੋਂ ਬਾਅਦ ਜਦੋਂ ਅਸੀਂ ਵਾਪਸ ਆ ਰਹੇ ਸੀ ਤਾਂ 3.5 ਘੰਟੇ ਸਾਡੀ ਫਲਾਈਟ ਲੇਟ ਹੋਈ। ਜਿਹੜਾ ਮੇਰਾ ਇੰਡੀਆ ਆਉਣ ਦਾ ਸਮਾਂ ਸੀ, ਉਹ 8 ਵਜੇ ਦਾ ਸੀ, ਲੇਕਿਨ ਫਲਾਈਟ ਲੇਟ ਹੋਣ ਦੀ ਵਜ੍ਹਾ ਨਾਲ ਮੈਂ 11 ਵਜੇ ਦਿੱਲੀ ਏਅਰਪੋਰਟ ਪਹੁੰਚੀ ਹਾਂ ਔਰ ਦਿੱਲੀ ਏਅਰਪੋਰਟ ਪਹੁੰਚ ਕੇ ਪੂਰਾ ਸਿਕਿਉਰਿਟੀ ਚੈੱਕ ਕਰਾ ਕੇ ਮੈਂ 12 ਵਜੇ ਏਅਰਪੋਰਟ ਤੋਂ ਬਾਹਰ ਆਈ ਹਾਂ। ਇਨ ਬਿਟਵੀਨ ਮੇਰੇ ਹਸਬੈਂਡ ਤੇ ਮੇਰੇ ਸਿਕਿਉਰਿਟੀ ਗਾਰਡ, ਮੇਰਾ ਡਰਾਈਵਰ ਮੈਨੂੰ ਲੈਣ ਲਈ ਖੜ੍ਹੇ ਸੀ। ਉਹਨਾਂ ਨਾਲ ਮੈਂ ਗੱਲ ਕੀਤੀ ਕਿ ਰਾਤ ਦੇ 12 ਵਜੇ ਹੋਏ ਆ, ਜਿਹੜਾ 2 ਵਜੇ ਦਾ ਸਮਾਂ ਹੁੰਦਾ, ਥੋੜ੍ਹੀ ਬਹੁਤੀ ਨੀਂਦ ਆਉਂਦੀ ਆ, ਆਪਾਂ ਇੱਥੇ ਹੀ ਰੁਕਣਾ, ਕਿਉਂਕਿ ਪੰਜਾਬ ਭਵਨ ਦੇ ਵਿੱਚ ਸਾਡਾ ਰੂਮ ਬੁੱਕ ਸੀ। ਲੇਕਿਨ ਮੇਰਾ ਜਿਹੜਾ ਡਰਾਈਵਰ ਹੈ, ਉਹਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਨਹੀਂ ਜੀ, ਆਪਾਂ 4 ਘੰਟੇ 'ਚ ਲੁਧਿਆਣੇ ਪਹੁੰਚ ਜਾਣਾ, ਅੱਗੇ ਵੀ ਚਲੋ ਸਫ਼ਰ ਕਰਦੇ ਹਾਂ। ਬਟ ਉਹਨੂੰ ਮੈਂ ਪੁੱਛਿਆ ਕਿ ਅਗਰ ਤੁਸੀਂ ਕੰਫਰਟੇਬਲ ਹੋ ਤਦ ਆਪਾਂ ਲੁਧਿਆਣੇ ਚੱਲਾਂਗੇ, ਅਦਰਵਾਈਜ਼ ਆਪਾਂ ਇੱਥੇ ਰੁਕਾਂਗੇ, ਕਿਉਂਕਿ 20 ਘੰਟੇ ਦਾ ਸਫ਼ਰ ਮੈਂ ਪਹਿਲਾਂ ਹੀ ਕਰਕੇ ਆਈ ਸੀ। ਲੇਕਿਨ ਉਹਨਾਂ ਨੇ ਮੈਨੂੰ ਕਿਹਾ ਕਿ ਨਹੀਂ ਜੀ, ਮੈਂ ਕੰਫਰਟੇਬਲ ਹਾਂ ਕਿ ਆਪਾਂ 11 ਵਜੇ, 12 ਵਜੇ ਬਾਹਰ ਆਏ ਹਾਂ, ਆਪਾਂ 4 ਘੰਟੇ 'ਚ ਲੁਧਿਆਣੇ ਹੋਵਾਂਗੇ। ਸੋ ਮੈਂ ਉਹਨਾਂ ਦਾ ਕਹਿਣਾ ਮੰਨ ਕੇ ਅਸੀਂ ਉੱਥੋਂ ਚੱਲ ਪਏ ਹਾਂ।
ਮੈਡਮ, ਇੱਕ ਗੱਲ ਮੈਂ ਪੁੱਛਣਾ ਚਾਹੂੰਗਾ, ਜੇ ਰਾਈਟ ਟਾਈਮ ਤੁਹਾਡੀ ਫਲਾਈਟ ਹੁੰਦੀ ਤੇ ਸ਼ਾਇਦ ਇਹ ਸਿਚੁਏਸ਼ਨ ਟਲ ਸਕਦੀ ਸੀ?
ਮੈਂ ਕਹਿੰਦੀ ਹਾਂ, ਮੈਂ ਉੱਪਰ ਵਾਲੇ 'ਤੇ ਬੜਾ ਭਰੋਸਾ ਕਰਦੀ ਹਾਂ ਕਿ ਜੋ ਪਰਮਾਤਮਾ ਕਰਦਾ ਚੰਗਾ ਕਰਦਾ। ਹੋ ਸਕਦਾ ਕਿ ਇਹ ਜਿਹੜਾ ਇੰਸੀਡੈਂਟ ਹੋਣਾ ਸੀ ਤੇ ਉਹ ਫਲਾਈਟ ਲੇਟ ਹੋਣ ਦੀ ਇੱਕ ਵਜ੍ਹਾ ਸੀ ਕਿ ਉਹ ਟਾਈਮ ਆਪਾਂ ਕਦੀ ਉਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਉਹ ਮੈਚ ਕਰ ਗਿਆ ਤੇ ਇਹ ਚੀਜ਼ ਹੋ ਗਈ।
ਤੁਸੀਂ ਮੰਨਦੇ ਹੋ ਕਿ ਤੁਹਾਡੇ ਵੋਟਰਾਂ ਦੀ, ਤੁਹਾਡੇ ਸਪੋਰਟਰਾਂ ਦੀ ਇੱਕ ਦੁਆ ਕੰਮ ਆਈ ਹੈ ਕਿ ਅੱਜ ਤੁਸੀਂ ਸਾਡੇ ਨਾਲ ਇੱਥੇ ਗੱਲ ਕਰ ਰਹੇ ਹੋ, ਉਸ ਪਰਮਾਤਮਾ ਦੀ ਬਹੁਤ ਮਿਹਰ ਰਹੀ ਹੈ?
ਹਲਕੇ ਦੇ ਲੋਕਾਂ ਦੀ, ਮੇਰੀ ਪਾਰਟੀ ਦੀ ਲੀਡਰਸ਼ਿਪ ਦੀ ਔਰ ਜਿੰਨੇ ਵੀ ਤੁਸੀਂ ਮੀਡੀਆ ਵਾਲੇ ਵੀਰ ਹੋ, ਇਹਨਾਂ ਸਾਰਿਆਂ ਦੀ ਜਿਹੜੀਆਂ ਦੁਆਵਾਂ ਨੇ ਅੱਜ ਮੇਰੇ ਕੰਮ ਆਈਆਂ ਨੇ ਤੇ ਮੈਂ ਉਸ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ ਕਿ ਅੱਜ ਮੈਂ ਆਪਣੇ ਹਲਕੇ ਦੇ ਲੋਕਾਂ ਦੇ ਲਈ ਮੇਰੇ ਹੱਥੋਂ ਉਹਨਾਂ ਦੀ ਹੋਰ ਸੇਵਾ ਲਿਖੀ ਸੀ ਤੇ ਅੱਜ ਮੈਂ ਹਲਕੇ ਦੇ ਵਿੱਚ ਮੌਜੂਦ ਹਾਂ।
ਮੈਡਮ, ਅੱਛਾ, ਕਿੰਨਾ ਕੁ ਟਾਈਮ ਸੀ ਜਦੋਂ ਤੁਸੀਂ ਕਿਹੜੀ ਜਗ੍ਹਾ ਉਹ ਐਕਸੀਡੈਂਟ ਹੋਇਆ, ਟਾਈਮ ਕੀ ਰਿਹਾ ਹੋਊਗਾ?
ਮੇਰੇ ਇੱਕ ਮਤਲਬ ਰਿਸ਼ਤੇ 'ਚ ਬ੍ਰਦਰ ਹੀ ਲੱਗਦੇ ਆ, ਉਹਨਾਂ ਦਾ ਮੈਨੂੰ 1:47 ਤੇ ਫੋਨ ਆਇਆ। ਲੇਕਿਨ ਫੋਨ ਉਹਨਾਂ ਨੇ ਮੈਨੂੰ ਇਸ ਲਈ ਕੀਤਾ ਕਿਉਂਕਿ ਉਹ ਮਹਾਰਾਜ ਪ੍ਰਕਾਸ਼ ਕਰਨ ਲੱਗੇ ਸੀ ਤੇ ਉਹਨਾਂ ਦੇ ਦਿਮਾਗ 'ਚ ਫੁਰਨਾ ਆਇਆ ਕਿ ਮੈਂ ਇਹਨਾਂ ਨੂੰ ਕਹਿ ਦੇਵਾਂ ਕਿ ਜਾਗਦੇ ਰਹੀਓ। ਪਰ ਪਰਮਾਤਮਾ ਵੱਲੋਂ ਮੈਨੂੰ ਇਹ ਕਹਿਣਾ ਭੁੱਲ ਗਏ। ਪਰ ਉਹਨਾਂ ਨੇ ਮੈਨੂੰ ਪੁੱਛਿਆ, ਤੁਸੀਂ ਕਿੱਥੇ ਆ ਗਏ ਹੋ? ਮੈਂ ਕਿਹਾ ਅਸੀਂ ਉੱਥੇ ਪਹੁੰਚ ਗਏ ਹਾਂ ਮਤਲਬ ਖਨੌਰੀ ਦੇ ਨੇੜੇ। ਚਲੋ, ਇੰਨਾ ਕਹਿ ਕੇ ਮੈਂ ਗੱਲ ਕੱਟੀ ਆ ਤੇ ਜਦ ਨੂੰ 2 ਵਜੇ ਆ ਤੇ 2 ਵਜੇ ਸਾਡਾ, ਮੈਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਮੈਨੂੰ ਆਵਾਜ਼ ਸੁਣਾਈ ਦਿੱਤੀ ਆ ਤੇ ਮੈਨੂੰ ਲੱਗਿਆ ਵੀ ਜਿਹੜੀ ਸਾਡੀ ਗੱਡੀ ਹੈ ਪੁਲ ਤੋਂ ਹੁਣ ਥੱਲੇ ਜਾਏਗੀ, ਕਿਉਂਕਿ ਉਹ ਜਿਹੜਾ ਜੰਮੂ ਕਟੜਾ ਹਾਈਵੇ ਆ ਉਹ ਰੋਡ ਨਾਲੋਂ 17 ਫੁੱਟ ਉੱਚਾ। ਤੇ ਜਦੋਂ ਹੀ ਗੱਡੀ ਐ ਟਰਨ ਕੀਤੀ ਤੇ ਫਿਰ ਸਾਹਮਣੇ ਮੌਤ ਹੀ ਦਿਖਾਈ ਦਿੱਤੀ ਕਿ ਗੱਡੀ ਹੁਣ ਉੱਪਰੋਂ ਥੱਲੇ ਜਾਏਗੀ, ਵੀ ਹੁਣ ਅਸੀਂ ਗਏ। ਇਨ ਬਿਟਵੀਨ ਮੇਰਾ ਨਾਲ ਬੈਠੇ ਗਨਮੈਨ ਨੇ ਹੁਸ਼ਿਆਰੀ ਵਰਤੀ, ਉਹਨਾਂ ਨੇ ਜਿਹੜੀ ਆ ਹੈਂਡ ਬ੍ਰੇਕ ਖਿੱਚੀ ਤੇ ਗੱਡੀ ਦੇ ਜਿਹੜੇ ਚਾਰੇ ਚੱਕੇ ਸੀਗੇ ਉਹ ਨਿਕਲ ਕੇ ਗੱਡੀ ਰਿਮ ਤੇ ਹੋ ਗਈ, ਗੱਡੀ ਉੱਥੇ ਹੀ ਜਾਮ ਹੋ ਗਈ।
ਤੁਹਾਡੇ ਇਲਾਵਾ ਹੋਰ ਕਿਸੇ ਨੂੰ ਸੱਟ ਲੱਗੀ ਸੀ? ਕਿਉਂਕਿ ਜੋ ਅਸੀਂ ਗੱਡੀ ਦੀ ਕੰਡੀਸ਼ਨ ਦੇਖੀ ਨਾ, ਜਦੋਂ ਫੋਟੋਆਂ ਆਈਆਂ, ਵੀਡੀਓ ਆਈ, ਤਾਂ ਬਹੁਤ ਜ਼ਿਆਦਾ ਖਰਾਬ ਸੀ ਗੱਡੀ ਦੀ ਕੰਡੀਸ਼ਨ, ਬਹੁਤ ਜ਼ਿਆਦਾ ਇਦਾਂ ਦੀ ਲੱਗ ਰਹੀ ਸੀ ਕਿ ਅੰਦਰ ਬੈਠੇ ਲੋਕ ਬਹੁਤ ਜ਼ਿਆਦਾ ਫੱਟੜ ਹੋਏ ਹੋਣੇ ਨੇ।
ਗੱਡੀ ਦੇ ਵਿੱਚ 15 ਮਿੰਟ ਤਾਂ ਸਾਨੂੰ ਇਹੀ ਪਤਾ ਨਹੀਂ ਲੱਗਿਆ ਵੀ ਸਾਡੇ ਨਾਲ ਹੋਇਆ ਕੀ। ਜਦੋਂ ਮੈਂ ਆਪਣੇ ਚਿਹਰੇ ਨੂੰ ਇੱਦਾਂ ਹੱਥ ਲਾ ਕੇ ਦੇਖਿਆ ਤੇ ਖੂਨ ਨਿਕਲ ਰਿਹਾ ਸੀ ਤੇ ਕੋਈ ਵੀ ਬੋਲ ਨਹੀਂ ਰਿਹਾ ਸੀ। ਗੱਡੀ ਦੀਆਂ ਸੀਟਾਂ ਤੱਕ ਪੱਟੀਆਂ ਗਈਆਂ ਸੀ, ਜਿਹੜੇ ਸਾਡੇ ਫੋਨ ਸੀ ਗੱਡੀ ਦੀਆਂ ਸੀਟਾਂ ਵਾਲੇ ਚਲੇ ਗਏ, ਕਿ ਪੈਰਾਂ ਵਾਲੇ ਜਿਹੜੇ ਏਅਰ ਬੈਗ ਆ ਕਦੀ ਖੁੱਲ੍ਹਦੇ ਨਹੀਂ, ਸਾਡੀ ਗੱਡੀ ਦੇ ਉਹ ਵੀ ਖੁੱਲ੍ਹ ਗਏ ਸੀ। ਤੇ ਤੁਸੀਂ ਪਰਮਾਤਮਾ ਦਾ ਸ਼ੁਕਰ ਕਿ ਸੈਂਟਰ ਲੋਕਿੰਗ ਮਤਲਬ ਜਾਮ ਨਹੀਂ ਹੋਈ, ਸਿਸਟਮ ਜਾਮ ਨਹੀਂ ਹੋਇਆ ਗੱਡੀ ਦਾ। ਮੇਰੇ ਬੇਟੇ ਨੇ ਖਿੜਕੀ ਖੋਲ੍ਹੀ, ਉਹ ਬਾਹਰ ਉਤਰਿਆ, ਫਿਰ ਹੌਲੀ ਹੌਲੀ ਅਸੀਂ ਬਾਹਰ ਆਏ। ਬਾਹਰ ਆ ਕੇ ਨਾਲ ਹੀ ਟੋਲ ਪਲਾਜ਼ਾ ਸੀਗਾ, ਉਹਨਾਂ ਦੀ ਆਵਾਜ਼ ਸੁਣ ਕੇ ਹਾਦਸੇ ਦੀ ਟੋਲ ਪਲਾਜ਼ਾ ਵਾਲੇ EMPLOYEE ਆਏ, ਉਹਨਾਂ ਨੇ ਆ ਕੇ ਸਾਨੂੰ ਪੁੱਛਿਆ, ਫਿਰ ਉਹਨਾਂ ਨੇ ਪੁਲਿਸ ਨੂੰ ਕਾਲ ਕੀਤੀ। ਉਸ ਤੋਂ ਬਾਅਦ ਪੁਲਿਸ ਆਈ, ਪੁਲਿਸ ਨੇ ਆ ਕੇ ਐਂਬੂਲੈਂਸ ਕਾਲ ਕੀਤੀ। 1 ਘੰਟੇ ਬਾਅਦ ਜੰਮੂ ਕਟੜਾ ਹਾਈਵੇ 'ਤੇ ਜਿਹੜੀ ਐਂਬੂਲੈਂਸ ਪਹੁੰਚੀ ਤੇ ਫਿਰ ਉਹਨਾਂ ਦੇ ਮੁਤਾਬਕ ਉਹਨਾਂ ਨੇ ਮੈਨੂੰ ਕਿਹਾ ਵੀ ਹੁਣ ਤੁਹਾਡੇ ਸੱਟ ਜ਼ਿਆਦਾ ਲੱਗੀ, ਅਸੀਂ ਤੁਹਾਨੂੰ ਰੋਹਤਕ PGI ਲੈ ਕੇ ਚੱਲਾਂਗੇ। ਤੇ ਮੈਂ ਉਹਨਾਂ ਨੂੰ ਕਿਹਾ ਮੈਂ PGI ਨਹੀਂ ਜਾਣਾ ਚਾਹੁੰਦੀ, ਵੀ ਨੇੜੇ ਜਿਹੜਾ ਵੀ ਕੋਈ ਹੋਸਪਿਟਲ ਹੈ ਉਸ ਹੋਸਪਿਟਲ ਸਾਨੂੰ ਪਹੁੰਚਾ ਦਿਓ। ਤੇ ਫਿਰ ਉਹਨਾਂ ਨੇ ਐਂਬੂਲੈਂਸ ਨੇ ਕਿਹਾ ਕਿ ਅਸੀਂ ਪ੍ਰਾਈਵੇਟ ਹੋਸਪਿਟਲ ਤੁਹਾਨੂੰ ਛੱਡ ਨਹੀਂ ਸਕਦੇ ਕਿਉਂਕਿ ਅਸੀਂ ਸਿਰਫ ਸਰਕਾਰੀ ਹੋਸਪਿਟਲ ਛੱਡਾਂਗੇ। ਲੇਕਿਨ ਪੁਲਿਸ ਦੇ ਕਹਿਣ 'ਤੇ ਉਹਨਾਂ ਨੇ ਸ਼ਾਹ ਹੋਸਪਿਟਲ ਸੀਗਾ ਨੇੜੇ, ਉੱਥੇ ਸਾਨੂੰ ਉਹਨਾਂ ਨੇ ਪਹੁੰਚਾਇਆ।
ਤੁਹਾਨੂੰ ਮੈਂ ਇਹ ਪੁੱਛਣਾ ਕਿ ਜਿੰਨੇ ਲੋਕ ਗੱਡੀ ਵਿੱਚ ਸੀ ਤੁਹਾਡੇ ਇਲਾਵਾ ਸਭ ਠੀਕ ਸੀ ਬਾਕੀ?
ਨਹੀਂ, ਮੇਰੇ ਹਸਬੈਂਡ ਦੇ ਸੱਟਾਂ ਲੱਗੀਆਂ ਬਹੁਤ ਜ਼ਿਆਦਾ, ਲੇਕਿਨ ਮੇਰੇ ਗਨਮੈਨ ਦੇ ਗਰਦਨ 'ਤੇ ਥੋੜ੍ਹੀ ਜਿਹੀ ਚੋਟ ਆਈ ਸੀਗੀ, ਉਹ ਠੀਕ ਹੈ। ਲੇਕਿਨ ਮੇਰਾ ਡਰਾਈਵਰ ਬਿਲਕੁਲ ਸੇਫ ਸੀਗਾ, ਉਹਦੇ ਕੋਈ ਝਰੀਟ ਤੱਕ ਵੀ ਨਹੀਂ ਆਈ।
ਮਤਲਬ ਬਾਕੀ ਲੋਕ ਬਚ ਗਏ ਸੀ?
ਬਾਕੀ ਹਾਂਜੀ, ਮੇਰਾ ਬੇਟਾ ਸੇਫ ਰਿਹਾ, ਕਿਉਂਕਿ ਜਦੋਂ ਉਹਨੇ ਮੇਰੇ ਗਨਮੈਨ ਨੇ ਮੇਰੇ ਡਰਾਈਵਰ ਨੂੰ ਕਿਹਾ ਵੀ ਉੱਠੋ, ਸਾਹਮਣੇ ਗੱਡੀ ਟੱਕਰ ਹੋ ਰਹੀ ਆ, ਤੇ ਮੇਰੇ ਬੇਟੇ ਨੇ ਆਪਣੇ ਆਪ ਨੂੰ ਹੈਡ ਰੈਸਟ ਫੜ ਕੇ ਇੱਦਾਂ ਸੇਵ ਕਰ ਲਿਆ ਤੇ ਉਹ ਸੱਟ ਤੋਂ ਬਚਾਅ ਹੋ ਗਿਆ ਉਹਦਾ।
ਚਲੋ, ਬਹੁਤ ਚੰਗੀ ਗੱਲ ਹੈ। ਅਸੀਂ ਵੀ ਦੁਆਵਾਂ ਕਰਦੇ ਹਾਂ ਕਿ ਤੁਸੀਂ ਐਵੇਂ ਹਲਕੇ ਦੀ ਸੇਵਾ ਕਰਦੇ ਰਹੋ। ਲੁਧਿਆਣਾ ਵਾਸੀ ਤੇ ਹਲਕਾ ਵਾਸੀ ਨੂੰ ਕੀ ਕਹਿਣਾ ਚਾਹੋਗੇ?
ਲੇਕਿਨ ਲੁਧਿਆਣਾ ਵਾਸੀਆਂ ਨੂੰ ਤੇ ਹਲਕਾ ਵਾਸੀਆਂ ਨੂੰ, ਪੂਰੇ ਪੰਜਾਬ ਵਾਸੀਆਂ ਨੂੰ ਮੈਂ ਇੱਕ ਉਹਨਾਂ ਦਾ ਪਰਮਾਤਮਾ ਵੱਲੋਂ, ਆਪਣੇ ਵੱਲੋਂ ਸ਼ੁਕਰ ਅਦਾ ਕਰਦੀ ਹਾਂ ਕਿ ਇਹਨਾਂ ਦੀਆਂ ਦੁਆਵਾਂ ਦੇ ਨਾਲ, ਤੁਹਾਡੇ ਸਾਰਿਆਂ ਦੀ ਦੁਆਵਾਂ ਦੇ ਨਾਲ ਪਰਮਾਤਮਾ ਨੇ ਮੈਨੂੰ ਇੱਕ ਨਵਾਂ ਜਨਮ ਦਿੱਤਾ ਔਰ ਤੁਹਾਡੀ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਮੈਂ ਆਪਣੇ ਦਿਲ ਤੋਂ ਹਲਕੇ ਦੀ ਸੇਵਾ ਫਿਰ ਕਰੂੰਗੀ।
ਮਿਹਰਬਾਨੀ ਜੀ। ਬਿਲਕੁਲ ਜੀ, ਇੱਕ ਗੱਲ ਕੀਤੀ, ਅਸੀਂ ਕੋਸ਼ਿਸ਼ ਕੀਤੀ ਹੈ ਤੁਹਾਨੂੰ ਇਹ ਸਮਝਾਉਣ ਦੀ ਕਿ ਉਸ ਦਿਨ ਕੀ ਹੋਇਆ ਸੀ। ਉਹਨਾਂ ਦੇ ਜ਼ੁਬਾਨੀ ਅਸੀਂ ਕੀਤੀ। ਐਮਐਲਏ ਰਜਿੰਦਰ ਪਾਲ ਕੌਰ ਛੀਨਾ ਬਿਲਕੁਲ ਜੀ ਇਹ ਸ਼੍ਰੇਅ ਦਿੰਦੇ ਨੇ ਆਪਣੇ ਹਲਕਾ ਵਾਸੀਆਂ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਨੂੰ। ਚਲੋ, ਉਸ ਪਰਮਾਤਮਾ ਨੇ ਤਾਂ ਜੋ ਮਿਹਰ ਰੱਖੀ, ਜੋ ਬਾਂਹ ਫੜੀ, ਬਹੁਤ ਚੰਗੀ ਗੱਲ ਹੈ। ਕਿਤੇ ਨਾ ਕਿਤੇ ਤੁਹਾਡੀ ਵੀ ਦੁਆਵਾਂ ਇਹਨਾਂ ਨਾਲ ਸੀਗੀ। ਉਸ ਤੋਂ ਬਾਅਦ ਇੱਕ ਗੱਲ ਹੋਰ ਅਸੀਂ ਦੇਖੀ ਹੈ ਕਿ ਸੱਟ ਲੱਗਣ ਤੋਂ ਬਾਅਦ ਲੋਕਾਂ ਨੇ ਸਾਨੂੰ ਦੱਸਿਆ ਤੇ ਅਸੀਂ ਦੇਖਿਆ ਵੀ ਇਹ ਦੁਬਾਰਾ ਆਪਣੀ ਜ਼ਿੰਮੇਵਾਰੀ ਸਮਝ ਕੇ ਤੇ ਲੋਕਾਂ ਦੀ ਸੇਵਾ ਲਈ ਤਤਪਰ ਹੋ ਗਏ ਸੀ, ਸ਼ੁਰੂ ਹੋ ਗਏ ਸੀ। ਬਿਲਕੁਲ ਜੀ, ਅੱਗੇ ਵੀ ਦੁਆਵਾਂ ਕਰਿਓ, ਅਸੀਂ ਵੀ ਦੁਆ ਕਰਦੇ ਹਾਂ ਕਿ ਖਾਲੀ ਇਹਨਾਂ ਨੂੰ ਨਹੀਂ, ਕਿਸੇ ਦੇ ਪੁੱਤ ਨੂੰ, ਸਮਾਜ ਵਿੱਚ ਕਿਸੇ ਨੂੰ ਵੀ ਇਸ ਪ੍ਰਕਾਰ ਦੀ ਦੁਰਘਟਨਾ ਦਾ ਸਾਹਮਣਾ ਨਾ ਕਰਨਾ ਪਵੇ। ਪ੍ਰੋਗਰਾਮ ਚੱਲਿਆ ਤੇ ਬਿਲਕੁਲ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰਿਓ। ਧੰਨਵਾਦ।